ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਫਿਲੌਰ ਗੁਰਾਇਆ ਵਿਚਕਾਰ ਪਿੰਡ ਪੱਟੀਆਂ ਨੇੜੇ 6 ਲੇਨ ਤੇ ਇੱਕ ਸੀਮੈਂਟ ਬਜਰੀ ਰਲਾਉਣ ਵਾਲਾ ਵਾਹਨ ਖੜਾ ਸੀ ਤਾਂ ਪਿੱਛੋਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਵਿਅਕਤੀ ਆ ਰਹੇ ਸਨ, ਜੋ ਖੜੇ ਵਾਹਨ ਵਿੱਚ ਜ਼ੋਰ ਨਾਲ ਵੱਜੇ। ਦੋਵੇਂ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਅਤੇ ਸਰਬਜੀਤ ਸਿੰਘ ਸਾਥੀਆਂ ਨਾਲ ਪੁੱਜੇ ਅਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ ਗਿਆ। ਘਟਨਾ ਦੇਖਣ ਵਾਲੇ ਇੱਕ ਵਿਅਕਤੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ
ਕੀ ਗੱਲਬਾਤ ਹੋਈ? ਤੁਸੀਂ ਗੱਡੀ ਲੈ ਕੇ ਖੜੇ ਸੀ, ਕੀ ਨਾਂ ਤੁਹਾਡਾ?
ਨਹੀਂ, ਮੇਰੀ ਨਹੀਂ ਗੱਡੀ ਭਾਜੀ।
ਹਾਂਜੀ, ਕੀ ਗੱਲ ਹੋਈ ਆ?
ਗੱਡੀ ਵਾਲਾ ਡਰਾਈਵਰ ਹੋਰ ਸੀਗਾ। ਅਸੀਂ ਤਾਂ ਵੈਸੇ ਅੰਦਰ ਸੀਗੇ ਤੇ ਅਸੀਂ ਆਣ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਪਿਆ ਸੀ। TM ਗੱਡੀ ਸੀਗੀ।
ਅੱਛਾ।
ਟਾਟਾ ਇੱਧਰ ਬਾਹਰਲੇ ਪਾਸੇ ਖੜੀ ਸੀ ਸਾਈਡ ਤੇ। ਇਧਰੋਂ ਨਾਲ ਦੀ ਟਿੱਪਰ ਲੰਘਦੇ ਸੀ, ਬੱਸਾਂ ਲੰਘਦੀਆਂ ਸੀ ਭਾਜੀ।
ਹਾਂ ਹਾਂ।
ਬੱਸਾਂ ਲੰਘਦੀਆਂ ਸੀ, ਟਿੱਪਰ ਲੰਘਦੇ ਸੀਗੇ। ਬਹੁਤ ਵਧੀਆ। ਇਹ ਮੋਟਰਸਾਈਕਲ ਵਾਲੇ ਆਏ, ਇਹਨਾਂ ਨੇ ਪਤਾ ਨਹੀਂ ਧਿਆਨ ਨਹੀਂ ਕੀਤਾ ਗੱਡੀ ਵੱਲ ਜਾਂ ਇੱਧਰ ਉੱਧਰ ਦੇਖਦੇ ਹੋਣਗੇ।
ਕਿੰਨੇ ਜਣੇ ਸੀ? ਦੋ ਜਣੇ?
ਦੋ ਜਣੇ ਸੀਗੇ ਭਾਜੀ।
ਅੱਛਾ।
ਤਾਂ ਅਸੀਂ ਹਾਂ, ਪਿੱਛਿਓਂ ਲਿਆ ਕੇ ਇਹਨਾਂ ਨੇ ਮਾਰਿਆ।
ਪਿੱਛੋਂ ਲਿਆ ਕੇ।
ਗੱਡੀ ਖੜੀ 'ਚ।
ਫੇਰ?
ਅਸੀਂ ਤਾਂ ਅੰਦਰ ਕੰਮ ਕਰਦੇ ਸੀ, ਜਦੋਂ ਆਣ ਕੇ ਬਾਹਰ ਦੇਖਿਆ ਤੇ ਇਹ ਬੰਦੇ ਇੱਥੇ ਗੱਡੀ ਦੇ ਨਾਲ ਡਿੱਗੇ ਹੋਏ ਸੀ।
ਹਾਂ ਹਾਂ।
ਆਣ ਕੇ ਚੱਕੇ ਤੇ ਬੈਠੇ। ਚਲੋ ਇਹਨਾਂ ਨੂੰ ਪਾਣੀ ਧਾਣੀ ਪਿਲਾਇਆ। ਹਾਂਜੀ।
ਮੁੜ ਕੇ ਸੜਕ ਸੁਰੱਖਿਆ ਫੋਰਸ ਦੇ ਆ ਗਏ ਅਧਿਕਾਰੀ?
ਹਾਂਜੀ, ਪੁਲਿਸ ਆ ਗਈ ਸੀ।
ਹਾਂ।
ਭਾਜੀ, ਉਹ ਲੈ ਗਈ ਦੋਨਾਂ ਬੰਦਿਆਂ ਨੂੰ।
ਅੱਛਾ, ਕੀ ਗਲਤੀ ਇਹਨਾਂ ਦੀ ਜਿਹੜੇ ਆ ਮੋਟਰਸਾਈਕਲ ਵਾਲਿਆਂ ਦੀ ਆ?
ਮੋਟਰਸਾਈਕਲ ਵਾਲਿਆਂ ਦੀ ਭਾਜੀ ਗਲਤੀ ਆ ਜੀ, ਗੱਡੀ ਤੇ ਸਾਈਡ ਤੇ ਖੜੀ ਸੀ ਆਪਣੀ ਤੇ ਜੀ। ਹਾਂਜੀ।
ਇੱਕ ਜ਼ਖਮੀ ਦੀ ਹਾਲਤ ਗੰਭੀਰ ਹੋਣ ਕਾਰਨ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਵਾਹਨ ਨੂੰ ਫਿਲੌਰ ਥਾਣੇ ਭੇਜ ਦਿੱਤਾ ਗਿਆ ਹੈ। ਮੌਕੇ ਤੇ ਪੁੱਜੀ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਸਾਨੂੰ MDT app ਰਾਹੀਂ ਮੈਸੇਜ ਆਇਆ ਸੀਗਾ ਜੀ। ਇਹ ਕੋਈ ਭੱਟੀਆਂ ਪਿੰਡ ਦੇ ਲਾਗੇ ਇੱਥੇ ਇੱਕ ਸਾਈਡ ਤੇ ਕੰਸਟਰਕਸ਼ਨ ਹੋ ਰਹੀ ਆ, ਉੱਥੇ ਮਿਕਸ ਕ੍ਰੈਸ਼ਰ ਦਾ ਜਿਹੜਾ ਟਰੱਕ ਸੀਗਾ, ਉਹ ਖੜਾ ਸੀਗਾ ਸਰਵਿਸ ਲੇਨ ਤੇ। ਇਹ ਗੁਰਾਇਆ ਸਾਈਡ ਤੋਂ ਇਹ ਦੋ ਮੋਟਰਸਾਈਕਲ ਸਵਾਰ ਵਿਅਕਤੀ ਆਏ ਆ ਜੀ ਸਰਵਿਸ ਲੇਨ ਤੇ ਹੀ। ਉਹਨਾਂ ਨੇ ਬਿਨਾਂ ਦੇਖੇ ਟਰੱਕ ਦੇ ਥੱਲੇ ਮੋਟਰਸਾਈਕਲ ਵਾੜ ਦਿੱਤਾ, ਜਿਹਦੇ ਵਿੱਚ ਉਹ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਰਾਹੀਂ ਸਿਵਲ ਹਸਪਤਾਲ ਫਿਲੌਰ ਦਾਖਲ ਕਰਵਾ ਦਿੱਤਾ, ਜਿੱਥੇ ਡਾਕਟਰ ਸਾਹਿਬ ਦੱਸ ਰਹੇ ਸੀ ਕਿ ਵੀ ਇੱਕ ਦੀ ਹਾਲਤ ਜ਼ਿਆਦਾ ਗੰਭੀਰ ਹੈ, ਜਿਹਨੂੰ ਰੈਫਰ ਕਰਨਾ ਪੈਣਾ, ਸ਼ਾਇਦ ਉਹਨੂੰ ਰੈਫਰ ਵੀ ਕਰ ਦਿੱਤਾ ਹੋਏਗਾ। ਤੇ ਇਸ ਸੰਬੰਧੀ ਥਾਣਾ ਫਿਲੌਰ ਤੋਂ ਡਿਊਟੀ ਅਫਸਰ ASI Jaswinder Singh ਨੂੰ ਵੀ ਨੋਟ ਕਰਵਾ ਦਿੱਤਾ ਗਿਆ ਹੈ ਤੇ ਟਰੱਕ ਨੂੰ ਤੇ ਜਿਹੜਾ ਟਰੱਕ ਡਰਾਈਵਰ ਆ, ਉਹ ਕਬਜ਼ੇ 'ਚ ਆ, ਉਹ ਜਸਵਿੰਦਰ ਸਿੰਘ ਜੀ ਦੇ ਹਵਾਲੇ ਕਰਾਂਗੇ ਜੀ।
ਕੀ ਲੱਗਦਾ ਕਿੱਧਰੋਂ, ਕੀ ਨਾਂ ਪਤਾ, ਕਿੱਥੇ ਦੇ, ਕਿੱਦਾਂ ਦੇ ਬੰਦੇ ਆ, ਕਿੱਥੇ ਦੇ ਰਹਿਣ ਵਾਲੇ ਆ?
ਇਹ ਉਹਨਾਂ ਨੇ ਕੋਈ ਆਪਣੇ ਪੱਕੇ ਨਾਂ ਤਾਂ ਨਹੀਂ ਦੱਸੇ। ਉਹ ਆਪਣਾ ਨਾਂ ਬੈਲੀ ਦੱਸ ਰਿਹਾ ਸੀਗਾ, ਇੱਕ ਬੰਦਾ ਬੈਲੀ ਦੱਸ ਰਿਹਾ ਸੀ, ਇੱਕ ਦਾ ਨਾਂ ਰਾਣਾ ਦੱਸ ਰਿਹਾ ਸੀਗਾ, ਮਤਲਬ ਕੱਚੇ ਨਾਂ ਦੱਸ ਰਹੇ ਸੀਗੇ ਫਿਲਹਾਲ।
ਪ੍ਰੋਪਰ ਨਾਂ ਨਹੀਂ ਪਤਾ?
ਪ੍ਰੋਪਰ ਨਾਂ ਨਹੀਂ ਪਤਾ। ਬੇਸਿਕਲੀ ਇਹ ਕਪੂਰਥਲੇ ਤੋਂ ਰਹਿਣ ਵਾਲੇ ਆ, ਜੋ ਕਿ ਜੋਗੀ ਜਿਹੜੇ ਨੇ, ਜੋਗੀ ਟਾਈਪ ਦੇ ਆ, ਹਾਂਜੀ, ਬੰਦੇ ਆ ਜੀ।
ਜਿਹੜੇ ਟਾਈਪ ਦੇ ਆ।
ਤੇ ਉਹ
ਹਾਲਾਤ ਕਿੱਦਾਂ ਦੇ, ਰੈਫਰ ਕਰਨਾ ਪਿਆ ਜ਼ਿਆਦਾ ਸੀਰੀਅਸ?
ਹਾਲਾਤ ਜ਼ਿਆਦਾ ਗੰਭੀਰ ਆ ਜੀ, ਉਹਨਾਂ ਦੇ ਸੱਟਾਂ ਜ਼ਿਆਦਾ ਲੱਗੀਆਂ ਆ, ਜਿਸ ਕਰਕੇ ਉਹਨਾਂ ਨੇ ਮੇਬੀ ਆਪ ਹੀ ਮੰਨਦੇ ਆ ਵੀ ਅਸੀਂ ਦੇਖਿਆ ਨਹੀਂ, ਟਰੱਕ ਨਹੀਂ ਦੇਖਿਆ ਵੀ ਅੱਗੇ ਟਰੱਕ ਸਾਈਡ ਤੇ ਖੜਾ ਆ, ਵਿੱਚ ਪਿੱਛੇ ਥੱਲੇ ਮੋਟਰਸਾਈਕਲ ਵੱਜ ਗਿਆ ਜੀ, ਜਿਹਦੇ ਵਿੱਚ ਮੋਟਰਸਾਈਕਲ ਵੀ ਨੁਕਸਾਨਿਆ ਗਿਆ ਤੇ ਦੋਨੇ ਵਿਅਕਤੀ ਵੀ ਜ਼ਿਆਦਾ ਗੰਭੀਰ ਜ਼ਖਮੀ ਹੋ ਗਏ।
ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ, Punjabi Jagran.